ਅੰਮ੍ਰਿਤਧਾਰੀ ਸਿੰਘ ਹੋ ਕੇ ਆ ਚਰਚ ਵਾਲਿਆਂ ਦੇ ਵਿੱਚ ਬੈਠਾ, ਠੀਕ ਹੈ।
ਆ ਸਾਡੇ ਗੁਰੂ ਦੀ ਫੋਟੋ ਲੱਗੀ ਹੋਈ ਸਾਡੇ ਪਿਓ ਦੀ, ਬਾਬਾ ਦੀਪ ਸਿੰਘ ਦੀ। ਆ ਦੇਖੋ ਜੀ, ਇੱਥੇ ਦੇਖੋ ਜੀ ਮੀਸੂ ਵਾਲੇ।
ਖੰਡਿਆਂ ਦੀ ਵੀਡੀਓ ਲੈ, ਖੰਡਿਆਂ ਦੀ ਵੀਡੀਓ ਲੈ, ਖੰਡਿਆਂ ਦੀ।
ਆ ਖੋਲੋ ਇਹਨਾਂ ਨੂੰ, ਤੋੜ ਇਹਨਾਂ ਨੂੰ।
ਓਏ ਓਏ ਖੜ ਜਾ ਪਹਿਲੇ
ਖੜੇ ਆ, ਖੜੇ ਆ, ਪਹਿਲਾਂ ਗੱਲ ਕਰੋ, ਪਹਿਲਾਂ ਗੱਲ ਕਰੋ, ਪਹਿਲਾਂ ਅੰਦਰ ਚੱਲੋ।
ਨਹੀਂ ਬਦਲਾ ਕੇ ਦੇਖਾਂਗੇ
ਸਾਊਂਡ ਦਾ ਦੇਖ ਲੈ।
ਬਾਹਰ ਹੀ ਬੁਲਾ ਲਓ ਯਾਰ ਉਹਨੂੰ, ਬਾਹਰ ਹੀ ਬੁਲਾ ਲਓ। ਵੀਡੀਓ ਬਣਾ, ਵੀਡੀਓ। ਹੋ ਖੜਾ ਸਿੰਘ, ਸਿੰਘ ਖੜਾ ਅੰਦਰ। ਅੰਦਰ ਹੋ ਜਾ, ਅੰਦਰ ਵੜ ਓਏ, ਅੰਦਰ ਵੜ, ਅੰਦਰ।
ਐਨੂੰ ਬੁਲਾ, ਐਨੂੰ ਬੁਲਾ।
ਉਰੇ ਆ, ਬਾਹਰ, ਬਾਹਰ ਆ, ਬਾਹਰ ਆ।
ਬਾਹਰ ਬਾਹਰ
ਬਾਹਰੇ ਆ ਜਾ।
ਆਓ ਜੀ।
ਆਹ ਕੀ ਆ?
ਆ ਗਈ ਭਾਈ।
ਆ ਕੀ ਕਮੀ ਆ ਹੋਈ
ਆਹ ਕੀ ਆ ਤੇਰੇ ਕੋਲੇ? ਦਮਾਲਾ ਬੰਨ ਰੱਖਿਆ, ਦਮਾਲਾ ਬੰਨ ਰੱਖਿਆ।
ਨਾ ਖੜ ਜਾ, ਖੜ ਜਾ। ਨਾ ਤੇਰੇ ਕੁਰਬਾਨ ਹੈ, ਖੜ ਜਾ।
ਖੜ ਜਾ ਓਏ, ਖੜ ਜਾ।
ਮੈਂ ਤੇਰੇ ਕੁਰਬਾਨ ਪਾਈ ਆ
ਦਮਾਲਾ ਬੰਨ ਰੱਖਿਆ ਤੇ ਇੱਥੇ
ਮੇਰੀ ਗੱਲ ਸੁਣਾ ਇੱਕ ਮਿੰਟ।
ਤੇ ਤੂੰ ਇਹ ਚੱਜ
ਹਾਂ ਹਾਂ ਬੋਲ,
ਮੇਰਾ ਲੱਕ ਠੀਕ ਹੋਇਆ ਵੀਰੇ,
ਕੀ ਹੈ?
ਕੀ ਠੀਕ ਹੋਇਆ?
ਲੱਕ।
ਇਹਨੂੰ ਲਾ ਫਿਰ ਓਏ, ਦੁਬਾਰਾ ਲਾ, ਦੁਬਾਰਾ ਲਾ।
ਇਹਨੂੰ ਲਾ ਫਿਰ। ਆਹ ਦਮਾਲਾ ਕਾਹਦੇ ਵਾਸਤੇ ਬੰਨਿਆ ਤੇ ਹੈ?
ਸ੍ਰੀ ਸੂਰੀ ਸਾਹਿਬ ਲਾ ਦੇ ਦੁਬਾਰਾ ਲਾ ਦੇ।
ਓਏ ਖੜ ਜਾ, ਖੜ ਕੇ ਮਾਰ, ਖੜ ਜਾ, ਮਾਰ,
ਇੱਕ ਮਿੰਟ ਯਾਰ, ਮਾਰ ਵੀਰੇ।
ਖੜ ਜਾ, ਖੜ ਜਾ।
ਖੜ ਜਾ।
ਨਹੀਂ
ਪਿੱਛੇ ਆ, ਬੰਦ ਕਰੋ ਬਈ।
ਤੁਹਾਡੇ ਨਾਲ
ਤੁਹਾਡੇ ਨਾਲ ਕੋਈ ਗੱਲ ਨਹੀਂ।
ਦੁਬਾਰਾ ਹੋ ਕੇ ਦੂਰ ਹੋ ਕੇ ਵੀਡੀਓ ਬਣਾਓ।
ਤੁਹਾਡੇ ਨਾਲ ਕੋਈ
ਪਿੱਛੇ ਆਇਓ, ਸਾਰਾ ਕੁਝ ਬਣਾਈ ਕੋਈ ਰੌਲਾ ਨਹੀਂ ਤੁਹਾਡੇ ਨਾਲ। ਅੰਦਰ ਚੱਲੋ। ਓਏ ਬੰਦ ਕਰ ਇਹਨੂੰ, ਬੰਦ ਕਰ ਓਏ, ਬੰਦ ਕਰ, ਬਕਸੇ ਬੰਦ ਕਰ।
ਓਏ ਖੜ ਜਾ, ਇੱਕ ਮਿੰਟ ਖੜ
ਅਸੀਂ ਕਰਦੇ ਯਾਰ।
ਇੱਕ ਮਿੰਟ ਸੁਣ
ਜਾ, ਕਰੀ
ਆ ਤਾਰਾਂ ਬੰਦ
ਤਾਂ ਲਓ ਯਾਰ।
ਪਾ ਕੇ
ਦੀਆਂ ਤੂੰ ਓਏ।
ਕਿੱਥੋਂ ਤੂੰ ਹੈ, ਕਿੱਥੋਂ ਪਹਿਲਾਂ
ਚੁੱਪ ਕਰ।
ਰਹਿ ਸਾਰਾ ਮੇਰਾ ਪਿੰਡ ਯਾਰ, ਰਹਿ ਸਾਰਾ।
ਹੈ?
ਫੇਰ ਐ ਕਰ ਬਈ, ਬੰਦੇ ਬਈ ਇੱਥੇ ਬਈ ਆ ਤੇਰਾ ਕੇਸ ਹੀ ਆ, ਆ ਨਹੀਂ ਹੋਣਾ ਚਾਹੀਦਾ,
ਐ ਸਰ ਉਰੇ ਕਰਦਾ ਕੀ ਆ?
ਖੜਦਾ ਯਾਰ,
ਦਮਾਲਾ ਨਹੀਂ ਹੋਣਾ ਚਾਹੀਦਾ ਤੇਰਾ।
ਬਸ ਠੀਕ ਆ ਵੀਰੇ, ਸੱਤ ਵਚਨ
ਇੱਕ ਜਣਾ ਗੱਲ ਕਰੋ। ਖੜ ਜਾ, ਖੜ ਜਾ ਕੋਈ ਭਾਈ ਅਮਰਤਾ
ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤ ਨਹੀਂ ਤੂੰ?
ਅੰਬਰਧਾਰੀ ਸੀ।
ਯਾਰ ਇੱਥੇ ਕੀ ਕਰਨਾ ਆ?
ਓ ਵੀਰ, ਮੇਰੀ ਗੱਲ ਤਾਂ ਸੁਣ ਲਾ।
ਤੂੰ ਯਾਰ
ਜਦੋਂ ਮੈਂ ਦੁੱਖ ਦਾ ਮਾਰਿਆ ਪਿਆ ਸੀਗਾ, ਜਦੋਂ ਮੈਂ ਫੀਲ
ਤੈਨੂੰ
ਨਾ ਤੈਨੂੰ ਮੇਰੇ
ਹੋਣਾ ਫੇਰ
ਉਧਰੋਂ ਨਹੀਂ ਕੋਈ ਗੱਲ ਨਹੀਂ ਸਾਡੀ।
ਨਾ ਨਾ
ਘਰ ਵਾਲੀ ਆ ਫਿਰ ਆ ਕੀ ਜਲੂਸ ਕੱਢਦੇ ਹੋ?
ਅੰਦਰ ਆਪਦਾ ਸਾਈਡ ਤੇ ਵਗ ਜਾ।
ਰੱਬ ਦਾ ਨਾਮ ਲਾ ਫਿਰ ਇਹਨੂੰ। ਕਿਉਂ ਬਾਹਰ?
ਮੈਂ ਲਾ ਦੂੰਗਾ ਵੀਰੇ, ਲਾ ਦੂੰਗਾ, ਕੋਈ ਗੱਲ ਨਹੀਂ।
ਦੋ ਦੋ ਪਾਸੇ,
ਹਾਂ, ਇੱਕ ਮਿੰਟ
ਸਾਹਿਬ
ਦੋ ਦੋ ਪਾਸੇ ਆ ਜਾਓ ਜੀ।
ਚੁੱਪ ਕਰ ਓਏ, ਚੁੱਪ ਕਰ, ਚੁੱਪ ਕਰ।
ਖੜ ਜਾ ਇੱਕ ਮਿੰਟ ਬਾਈ, ਮੇਰੀ ਗੱਲ।
ਤੂੰ ਕਹਿੰਦਾ ਬਾਣਾ ਲਾ ਦੂੰਗਾ, ਬਾਣਾ ਲਾ ਦੇ, ਠੀਕ ਆ?
ਮਹਾਰਾਜ ਤੇ ਯਕੀਨ ਨਹੀਂ
ਤੇ ਇੱਕ ਮਿੰਟ
ਕਿਵੇਂ ਮਰਜ਼ੀ ਫਿਰਦਾ ਰਿਹਾ
ਤੈਨੂੰ?
ਫਿਰ ਜੇ ਤੂੰ ਅੰਮ੍ਰਿਤ ਕਿਉਂ ਛਕਿਆ ਸੀਗਾ?
ਥੜੇ ਥੂੜੀਆਂ ਕਟਾਵਦੀਆਂ।
ਤੈਨੂੰ ਮਹਾਰਾਜ ਤੇ ਯਕੀਨ
ਜਦੋਂ ਤੈਨੂੰ ਯਕੀਨ ਹੀ ਨਹੀਂ ਸੀ।
ਹੈ ਓਏ, ਇਹਨੂੰ ਤਾਂ ਮਹਾਰਾਜ
ਉਹ ਬੰਦ ਕਰ 2 ਮਿੰਟ, ਮੈਨੂੰ ਆਉਣ ਦੇ ਇੱਧਰਲੀ ਪਾਸੇ ਯਾਰ, ਖੜਦਾ ਯਾਰ।
ਆਹਾ
ਚੱਲ ਮੈਂ ਚੱਲਦਾ ਫਿਰ।
ਫਿਰ ਬਾਣਾ ਪਾਇਆ ਕਿਉਂ ਤੈਂ?
ਆਪਣੇ ਦਲ ਪੰਥ ਨੂੰ ਦੱਸਿਆ ਵਾ ਵੀਰੇ, ਮੈਂ ਕੀ ਕਰਾਂ?
ਕਿਹੜੇ ਨਾਲ ਬੰਦੂ ਦੱਸਿਆ?
ਬਾਬਾ ਵੀਰ ਸਿੰਘ ਨੂੰ ਫੋਨ ਕਰ ਲਾ,
ਉਹਦੇ
ਆ ਲਾਈਓ ਫੋਨ। ਓਏ ਆ ਕਹਿੰਦਾ ਬਾਬਾ
ਚੀਮੇ ਵਾਲੇ ਬਾਬੇ।
ਹਾਂ। ਓਏ ਮਾਰੋ ਨਾ, ਖੜ ਜਾ, ਮਾਰੋ
ਵੀਰ ਸਿੰਘ।
ਮਾਰੋ ਨਾ ਵੀਰ ਬਣ ਕੇ, ਇਹ ਗੱਲ ਗਲਤ ਆ ਯਾਰ।
ਨਾ, ਨਹੀਂ ਨਹੀਂ ਨਹੀਂ, ਮਾਰੋ ਨਾ, ਗੱਲ ਨਹੀਂ ਮਾਰਨੀ।
ਜਦੋਂ ਆਪਾਂ ਦੋ ਆਪਣਾ ਠੀਕ ਹੋਇਆ ਫੇਰ ਆ
ਓਏ ਖੜ ਜਾ,
ਇੱਕ ਮਿੰਟ, ਚੱਲ ਜੇ ਤੂੰ ਇੱਥੇ ਆਉਣਾ ਹੀ ਆ, ਤੈਨੂੰ ਇਹਨਾਂ
ਪਿਆਰ ਨਾਲ ਗੱਲ
ਪਿਆਰ ਨਾਲ ਗੱਲ ਕਰੀ ਨਹੀਂ ਤੈਨੂੰ।
ਦੀ ਯਕੀਨ ਆ, ਫਿਰ ਤੂੰ ਆ ਇੱਥੇ ਆ ਕਿਉਂ ਬੰਨ ਕੇ ਆਇਆ?
ਇੱਕ ਮਿੰਟ ਖੜ ਜਾ।
ਦਮਾਲਾ ਕਿਉਂ ਬੰਨ ਕੇ ਆਇਆ?
ਵੀਰ ਬਣ ਤਾਂ ਵੀਰੇ ਆਪਾਂ ਅਰਦਾਸ ਬੇਨਤੀ ਕਰਕੇ
ਮੈਂ ਤੁਹਾਡੇ ਦੇ ਬੰਦੇ ਬੰਦੇ ਤੇ ਜਿਹੜਾ ਸਪੀਕਰ ਲਾ ਲੈ ਜਾਊਗਾ ਜਦੋਂ ਬਾਣਾ ਪਾ
ਦੋ ਦੋ ਬੱਚੇ ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ। ਕੀ ਹੈ ਇਹਨਾਂ ਕੋਲੇ ਯਾਰ, ਮੈਨੂੰ ਐਂ ਦੱਸ
ਬਾਹਰ
ਕੀ ਹੈ ਇਹਨਾਂ ਕੋਲੇ?
ਕੀ ਹੈ ਇਹਨਾਂ ਕੋਲੇ? ਲੈ ਕਰਾ ਸਾਨੂੰ ਆ, ਸਾਨੂੰ ਕਰਾ ਕੀ ਕਰਾਉਂਦਾ।
ਕੰਮ ਤਾਂ ਕਰੀ ਚੱਲੋ ਜਿਹੜਾ ਕੁਝ ਕਰਨਾ ਤੁਸੀਂ ਨੇ।
ਓਏ ਇੱਕ ਮਿੰਟ ਗੱਲ ਸੁਣ,
ਓਏ ਓਏ ਯਾਰ, ਬਾਹਰ ਚਲੋ ਯਾਰ।
ਗੱਲਾਂ ਨੂੰ ਨਾ ਕਰੀ ਆਇਆ ਇਹ
ਕੀ ਹੈ ਇਹਨਾਂ ਕੋਲੇ? ਇੱਥੇ ਆ ਕੇ ਉਂਗਲ ਨਾਲ ਮਨਾ ਨਾ ਕਰ।
ਬਾਹਰ ਓਏ, ਬਾਹਰ ਹੋ ਯਾਰ।
ਨਾਲ ਕਰੀ ਨਾ
ਚੱਲ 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 ਚੱਲ।
ਗੱਲ ਤਾਂ ਸੁਣ ਲਾ ਯਾਰ।
ਕਹਾਣੀ ਦੀ ਬਸ
ਓਏ ਗੱਲ
ਵੀਰੇ।
ਓਏ ਓਏ ਓਏ
ਤੂੰ ਪਾਸੇ ਹੋ ਜਾ, ਪਾਸੇ ਓਏ ਲੈ।
ਓਏ, ਗੱਲ ਤਾਂ ਸੁਣ ਲੈ, ਸੁਣ ਲੈ।
ਉੱਪਰ ਹੋ ਜਾ, ਉੱਪਰ। ਇੱਥੇ ਗੱਲ ਕਰ ਲੈ, ਟਕਾਈ ਨਾਲ ਇੱਥੇ ਗੱਲ ਕਰ ਲੈ, ਟਕਾਈ ਨਾਲ।
ਫੜ ਕੇ ਗੱਲ ਕਰ
ਅਰੇ ਪਿਆਰ ਨਾਲ ਗੱਲ ਕਰਨੀ ਹੈ, ਕਰ ਲੈ। ਜੇ ਐ ਕਰਨੀ ਤਾਂ ਸਾਰਾ ਕੁਝ ਕਰ ਤੂੰ ਸਾਰਾ ਕੁਝ ਭੰਨ ਲਿਆਂਗੇ ਅਸੀਂ।
ਤੈਨੂੰ ਕੀ ਕਹਿੰਦਾ, ਪਿਆਰ ਨਾਲ ਗੱਲ ਕਰ।
ਆਪਾਂ
ਮੈਂ ਕਿਹੜਾ ਲਾ ਕੇ ਦੇ
ਉਹ ਖੜ ਜਾਓ ਯਾਰ, ਕੁੜੀ ਹੈਗੀ।
ਭਾਈ ਦਮਾਲਾ ਲਾਵਾਂਗੇ, ਤੂੰ ਮਰਜ਼ੀ ਕਰੀ ਜਾਵੇ, ਜਿੱਥੇ ਮਰਜ਼ੀ ਮਰੇ ਖੱਬੇ।
ਆ ਕੀ ਮਤਲਬ ਆ?
ਹਾਂ,
ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਦੇ ਫਿਰੇ ਬਾਈ, ਮੇਰੀ ਹੈ ਬਾਈ। ਕਿਹਨੇ ਕਿਹਾ ਤੈਨੂੰ? ਓਏ ਯਾਰ ਖੜਤਾ ਬਾਈ,
ਬੰਦੇ ਲਵਾ ਕੇ ਨਹੀਂ ਨਾ ਤੂੰ ਕਹਿੰਦਾ ਵੀ ਜਥੇਦਾਰ ਆ, ਜਥੇਦਾਰ ਤੈਨੂੰ ਐ ਕਹਿੰਦੇ ਨੇ ਕਿ ਵੀ ਤੂੰ ਪਾ ਕੇ ਸ੍ਰੀ ਸਾਹਿਬ ਇੱਥੇ ਪਖੰਡੀਆਂ ਦਾ।
ਜਥੇਦਾਰ ਤੋਂ ਨਾ ਵੀ ਨਹੀਂ ਕਹਿੰਦੇ ਮੈਂ ਕਿਸੇ ਦੇ ਮਾਰੋ ਜਾ ਕੇ, ਠੀਕ ਹੈ ਨਾ?
ਹੈਲੋ, ਮਾਰੇ ਫਿਰ ਇੱਥੇ ਕੋਈ
ਓਏ ਲਹਾ ਲੈ, ਖੜਿਆ
ਲਾ ਕੇ ਮੰਨੋ, ਅਸੀਂ ਰੋਕਿਆ ਤੁਹਾਨੂੰ। ਅਰੇ ਇੱਕ ਮਿੰਟ, ਗਾਂਧੀ ਟਕਾਈ ਨਾਲ ਗੱਲ ਕਰ ਲੈ।
ਤਾਂ ਲਾ ਦੇ ਇਹਨੂੰ, ਕੀ ਕਰੋ ਨਾ। ਮੈਂ ਤਾਂ ਉਹਦਨ ਕਿਹਾ ਜੇ ਤੂੰ ਇੱਥੇ ਆਉਂਦਾ ਤਾਂ ਲਾ ਦੇ, ਲਾ ਦੇ।
ਆ ਦੇਖੋ।
ਮੈਂ ਤੈਨੂੰ
ਮੇਰੀ ਗੱਲ ਸੁਣੋ ਵੀ।
ਪੰਜੇ ਕੀ ਕਰ ਲਾ ਕੇ ਦੇ ਉਰੇ ਮੈਂ ਕਕਾਰ ਲਾ ਦੇ ਬਾਈ।
ਨਹੀਂ ਨਹੀਂ, ਅੰਦਰਾਂ ਵੀ ਕੱਢੋ, ਅੱਖਾਂ ਵੀ ਕੱਢੋ ਦੀਆਂ, ਅੱਖਾਂ 'ਚ ਛਿੱਟੇ ਵੱਜੇ ਨੇ, ਠੀਕ ਹੈ ਨਾ? ਅੰਦਰ ਕੇ ਜਲ ਵੀ ਗਿਆ ਅੰਦਰ।
ਅੰਬਰ ਛੱਕ ਕੇ ਤੂੰ ਇੱਥੇ ਆ ਕੰਮ ਕੀ ਕਰ ਲੈਣਾ ਤੂੰ?
ਨਹੀਂ ਨਹੀਂ, ਜਲ ਅੰਦਰ ਗਿਆ ਵੇ, ਅੰਦਰੋਂ ਕੱਢਿਆ ਗਿਆ ਹੈ।
ਉਹ ਭਰਾਵਾ, ਮੈਂ ਜਦੋਂ ਠੀਕ ਹੋਇਆਗਾ, ਮੈਂ ਤਾਂ
ਠੀਕ ਹੋਇਆ ਯਾਰ, ਫਿਰ ਤੂੰ ਅੰਮ੍ਰਿਤ ਕਿਉਂ ਛਕਿਆ ਜਦੋਂ ਤੈਨੂੰ ਮਹਾਰਾਜ ਤੇ ਭਰੋਸਾ ਨਹੀਂ?
ਬਹੁਤ ਵਧੀਆ ਵਾ। ਤੋਦੀ ਲਾ ਦਿੰਦਾ ਇਹ।
ਜਦੋਂ ਤੈਨੂੰ ਮਹਾਰਾਜ ਤੇ ਭਰੋਸਾ ਨਹੀਂ, ਤੂੰ ਇੱਥੇ ਅੰਮ੍ਰਿਤ ਕਿਉਂ ਛਕਿਆ?
ਤੋਦੀ ਲਾ ਦਿੰਦਾ ਸੀ ਸਾਰਾ ਕੁਝ।
ਸਾਰਾ ਰੱਬ ਇੱਕੋ ਹੀ ਹੈ, ਸਾਰਾ ਰੱਬ ਇੱਕੋ ਹੀ ਹੈ ਪੁੱਤੇ।
ਕੋਈ ਨਾ।
ਮਾਤਾ ਦੇਖੋ, ਸਮਝਦੇ ਆ ਵੀ ਰੱਬ ਇੱਕ ਆ।
ਪੁੱਤ ਚੁੱਪ ਹੋ ਜੇ, ਇਹ ਦਾ ਵਿਰੋਧ ਨਾ ਕਰੋ, ਸਾਰਾ ਰੱਬ ਇੱਕੋ ਹੀ ਹੈ।
ਇਹਨੂੰ ਇੰਨੀ ਤਾਂ ਦੇਖੋ, ਸਿਆਣਾ ਬਿਆਣਾ ਮਾਤਾ, ਇਹਨੂੰ
ਮਾਤਾ, ਅਸੀਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ ਨਾ?
ਅਸੀਂ ਕਿਹੜਾ ਵਿਰੋਧ ਨਹੀਂ ਕਰਦੇ ਜੀ, ਅਸੀਂ ਕਿਹੜਾ ਧਰਮ ਨੂੰ ਮਾੜਾ ਕਹਾਂਗੇ?
ਪਰ ਜੇ ਕੋਈ ਅੰਮ੍ਰਿਤ ਛਕ ਕੇ ਇਹੋ ਜਿਹਾ ਕੁਛ ਕਰੂਗਾ ਤਾਂ ਉਹ ਬਟਾਂਗਾ
ਹਾਂ,
ਮਾਤਾ ਤੇ ਜਾਂਦੇ ਆ, ਚਾਹੇ ਜਿੱਥੇ ਵੀ ਜਾਂਦੇ ਆ, ਆਪਾਂ ਮੱਥਾ ਟੇਕਦੇ ਆ ਨਾ, ਸਾਰਾ ਇੱਕੋ ਹੀ ਹੈ।
ਅੱਜ ਤੁਸੀਂ ਲਹਾ ਲਿਆ ਨਾ।
ਲਹਾਇਆ ਨਹੀਂ ਅਸੀਂ, ਤੇਰੀ ਕਰਤੂਤ ਕਰਕੇ ਹੋਇਆ ਹੈਗਾ ਸਾਰਾ ਕੁਝ।
ਉਹ ਵੀਰੇ, ਮੈਂ ਜਦੋਂ ਮੇਰਾ ਲੱਕ ਖੜ ਗਿਆ ਸੀ, ਡਾਕਟਰਾਂ ਨੇ ਜਵਾਬ ਦੇ
ਚੁੱਪ ਹੋ ਜੇ।
ਲੱਗ ਖੜ ਗਿਆ ਯਾਰ, ਤੂੰ ਅੰਮ੍ਰਿਤ ਨਾ ਛਕਦਾ ਯਾਰ, ਜਦੋਂ ਤੈਨੂੰ ਗੁਰੂ ਦਾ ਭਰੋਸਾ ਨਹੀਂ।
ਤੇਰੇ ਕਿਹਨੇ ਆ ਵੀਡੀਓ ਬਣਾ ਕਰ। ਅਰੇ ਤੂੰ ਵੀਡੀਓ ਚਲਾਈ ਬੈਠਾ ਨੇ।
ਉਹ ਬਣਾ ਆਪਣਾ ਵਾਲਾ ਵੀਡੀਓ
ਬਾਹਰ ਖਿੱਚ ਇਹਨੂੰ ਓਏ, ਇਹਨੂੰ ਬਾਹਰ ਖਿੱਚ, ਬਾਹਰ ਖਿੱਚ ਇਹਨੂੰ।
ਨਾ ਨਾ, ਖੜ ਜਾ।
ਖੁੱਦੀ ਜਾਣ ਦਾ।
ਬਣਾ ਵੀਡੀਓ, ਬਣਾ ਬਣਾ ਕੋਈ ਨਾ। ਅਰੇ ਇੱਧਰ ਸਾਈਡ ਤੇ ਆ। ਨਾ ਨਾ, ਕਿਵੇਂ ਵੀਡੀਓ ਸਿੱਧਾ ਬਣਾਵਾਂਗੇ ਅਸੀਂ ਤੁਹਾਡੇ ਕੋਲ ਹੈ ਨਾ।
ਇਹਨੂੰ ਬਾਹਰ ਕੱਢ ਓਏ,
ਇੱਕ ਮਿੰਟ, ਇੱਥੇ ਇੱਥੇ ਆ, ਪਤਾ ਪਹਿਲਾਂ ਇੱਥੇ ਗੱਲ ਸੁਣ ਇੱਧਰ ਸਾਈਡ ਤੇ ਐ ਲਓ, ਖੋਲ ਵੀਡੀਓ।
ਬਾਹਰ ਆ, ਇਹਨੂੰ ਕਹੇ ਬਾਹਰ ਨਿਕਲ, ਬਾਹਰ ਆ ਓਏ।
ਆ ਵੀਡੀਓ ਬਣੀ ਜਾਂਦੀ ਹੈ, ਇੱਧਰ ਆ, ਬਣੀ ਜਾਂਦੀ ਹੈ ਨਾ।
ਹਾਂ, ਤੇ ਬਣੀ ਜਾਂਦੀ, ਬਣੀ ਜਾਂਦੀ।
ਓਏ ਹੈਲੋ, ਤੇਰਾ ਫੋਨ ਕਿਹਦਾ ਹੈ? ਉਹਨੂੰ ਸੱਦੋ। ਆ ਵੀਡੀਓ ਡਿਲੀਟ ਕਰੋ। ਆ ਵੀਡੀਓ ਡਿਲੀਟ ਕਰ ਦੇ। ਮਾਤਾ ਦੀ ਵੀਡੀਓ ਤੇ ਇੱਥੇ ਕਰਕੇ ਡਿਲੀਟ ਕਰੋ। ਉਹਨੂੰ ਮੁੰਡੇ ਨੂੰ ਸੱਦੋ। ਕਰਦੇ ਆਂ ਡਿਲੀਟ ਕਰੋ।
ਬਾਹਰ ਆ ਕੇ ਤੇ ਗੱਲ ਮਾਰੀ, ਚੱਲ ਅੰਦਰ।
ਓਏ ਆ ਵੀਡੀਓ ਡਿਲੀਟ ਕਰ ਓਏ। ਆ ਫੋਨ ਕਿਹਦਾ ਗਾ? ਆ ਫੋਨ ਕਿਹਦਾ? ਉਹ ਕੋਈ ਨੀ, ਫੋਨ ਕਿਹਦਾ ਗਾ?
ਇਹਦੇ ਲੋਕ ਖੁਲਵਾ ਕੇ ਦੇਖ ਲੈ।
ਤੂੰ ਆ ਯਾਰ ਇੱਧਰ ਵੀਡੀਓ ਸਾਈਡ ਤੇ ਗੱਲ ਸੁਣ ਲੈ ਵੀ।
ਕਿਹੜੇ ਦਲ ਦਾ ਸਿੰਘ ਆ ਮੈਨੂੰ ਇਹ ਦੱਸ।
ਇੱਥੇ ਮੇਰੇ ਸਾਹਮਣੇ ਕਰਨਾ, ਇੱਥੇ ਕਰ।
ਲਾ ਬੁਲਾ ਕੇ
ਸਾਰੇ ਕਰਨ ਦੇ ਸਾਹਮਣੇ, ਠੀਕ ਹੈ ਨਾ? ਇੱਧਰ ਵੀ ਕਰ, ਉੱਧਰ ਵੀ ਕਰ।
ਚੱਲ ਜਾਣ ਦੇ, ਤੂੰ ਜਾ ਯਾਰ ਭਾਈ, ਅੰਦਰ ਜਾ ਬਸ। ਤੇਰਾ
ਤੂੰ ਮੁੜ ਕੇ ਦਮਾਲਾ ਨਹੀਂ ਬੰਨਣਾ ਦਿਸਣਾ ਚਾਹੀਦਾ ਸਾਨੂੰ।
ਆ ਤੂੰ ਵੀਡੀਓ ਕਿਹਦੇ ਕੋਲੇ ਬਣੀ ਜਾਂਦੇ? ਤੇਰੇ ਕੋਲ ਆ ਲਿਆ ਉਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਭਈ ਆਪਾਂ ਕਕਾਰ ਇਹਦੇ ਲੈ ਲੈ ਸਿੰਘ ਦੇ, ਜਿਹੜੀ ਗੱਲ ਆਪਣਾ
ਮਾਤਾ, ਪਰਨਾ ਫੜਾ ਆ, ਪਰਨੇ ਚ ਰੱਖ ਲਾ।
ਲੈ ਲੈ ਪਰਨਾ
ਮਾਤਾ, ਪਰਨਾ ਤਾਂ ਮਾਤਾ ਫੜਾ ਦੋ।
ਜਾਣ ਦਿਓ ਨਾ ਫਿਰ। ਇੱਕ ਮਿੰਟ, ਗੁਰੂ ਮਹਾਰਾਜ ਨੂੰ ਤੁਸੀਂ ਕੋਈ ਫੁੱਦੂ ਸਮਝ ਰੱਖਿਆਗਾ?
ਮੇਰੀ ਗੱਲ ਸੁਣ ਪੁੱਤ।
ਹੱਥ ਹੁਣ ਬਣ ਜਾਏਗੇ ਅਸੀਂ, ਐਵੇਂ ਕਰ ਦਿਓਗੇ?
ਜਿੱਥੇ ਵੀ ਆਪਾਂ ਜਾਂਦੇ ਆ ਸਾਰੇ।
ਇੱਕ ਵਾਰ ਫਿਰ ਮੈਂ ਮਾਤਾ ਇਹ ਦੱਸ ਮੈਨੂੰ, ਪੰਜ ਕਕਾਰ ਪਾ ਕੇ ਇੱਥੇ ਪਖੰਡੀਆਂ ਦੇ ਡੇਰਿਆਂ ਤੇ ਕੀ ਕਰਦਾ?
ਪਖੰਡ ਨਹੀਂ ਹੈ ਪੁੱਤ, ਸਾਰਾ ਇੱਕੋ।
ਪਖੰਡ ਨਹੀਂ, ਇੱਕ ਹੀ ਆ।
ਮੇਰੀ
ਸਾਨੂੰ ਘਰੋਂ ਕੀ ਕਰਦੇ ਹੋ? ਘਰੋਂ ਕਿਹੜਾ ਕਰਦੇ ਹੋ? ਐਵੇਂ ਫੁੱਦੂ ਬਣਾਈ ਜਾਂਦੇ ਲੋਕਾਂ ਨੂੰ ਤੁਸੀਂ।
ਮਹੀਨੇ ਦੇ ਨਾਲ ਕੀ ਕਰਦੇ?
ਨਾ ਨਾ, ਐਵੇਂ ਫੁੱਦੂ ਬਣਾਈ ਜਾਂਦੇ
ਫੇਰ ਗੱਲ ਤਾਂ ਉਹੀ ਆ।
ਜਿਹੜਾ ਵਿਸ਼ਵਾਸ ਰੱਖਦਾ ਉਹ ਹੀ ਚੰਗਾ।
ਮਾਤਾ, ਵਿਸ਼ਵਾਸ ਸਾਨੂੰ ਰੱਖਿਆ ਜਾਂਦਾ ਮਹਾਰਾਜ ਤੇ ਆ।
ਜਿਹੜੇ ਵੀ ਭਗਵਾਨ ਨਾਲ।
ਜੇ ਤੁਹਾਡੇ ਕੋਲ ਏਡੀ ਕਲੜਾ, ਸਾਨੂੰ ਘਰੋਂ ਕੀ ਕਰਦੇ ਹੋ? ਖੜੇ ਆਂਗੇ ਅਸੀਂ।
ਇਹਨੂੰ ਗੁਰੂ ਗ੍ਰੰਥ
ਓਏ ਫੁੱਦੂ
ਕੌਣ ਆ ਤੁਹਾਡੇ ਮੇਨ? ਕੌਣ ਹੈ? ਕੌਣ ਆ ਕੌਣ ਤੁਹਾਡਾ?
ਮੇਨ ਤੁਹਾਡਾ ਕਿਹੜਾ ਗਾ?
ਧਰਮ ਕੋਈ ਮਾੜਾ ਨਹੀਂ ਹੁੰਦਾ।
ਤੈਨੂੰ ਕਹਾਂ ਯਾਰ।
ਇਹ ਡਾਂਗ ਸੱਟੋ ਇਹਦੇ, ਇਹ ਡਾਂਗ ਫੇਰ ਇਹਦੇ।
ਨੂੰ ਬਣਿਆ ਫਿਰਦਾ ਕਿਤੇ।
ਅਸੀਂ ਪਿਆਰ ਨਾਲ ਗੱਲ ਕਰੀ ਜਾਂਦੇ ਅਸੀਂ।
ਯਾਰ ਹਵਾ ਕਿਵੇਂ ਕਰਦਾ? ਅੱਗ ਲਾ ਦੇ ਜਿਹੜੇ ਬਣੇ
ਐ ਨਾ ਹੋਵੇ ਤੇ ਤੇਰੀ ਚੌਕੀ ਹੁਣੀ ਚਕਾ ਦਾਂ ਮੈਂ।
ਉਹੀ ਤਾਂ ਗੱਲ ਆ।
ਮੈਂ ਤੈਨੂੰ ਦੱਸ ਦੀ ਗੱਲ ਮੈਂ।
ਅਸੀਂ ਪਿਆਰ ਨਾਲ ਗੱਲ ਕਰੀ
ਪਿਆਰ ਨਾਲ ਗੱਲ ਕਰੀ
ਨਹੀਂ ਬੁੜਕੀ ਆ ਲਵਾ ਕੇ।
ਨਹੀਂ ਨਹੀਂ, ਚੁੱਪ ਕਰੋ। ਅਸੀਂ ਕਿਸੇ ਨੂੰ ਕਹਿੰਦੇ ਹਾਣੀ, ਅਸੀਂ ਸਿੰਘ ਨੂੰ ਬੁਲਾਇਆ ਅਗਲੇ ਨੂੰ। ਮੇਰੀ ਗੱਲ ਸੁਣ ਲੈ, ਇੱਥੇ ਤੁਹਾਡੇ 10 ਜਣੇ ਬੰਦੇ ਬੈਠੇ, ਤੁਸੀਂ ਭੈਣ ਚੋਂ ਐਡੇ ਐਡੇ ਬਕਸੇ ਲਾ ਕੇ ਬਹਿ ਗਏ ਤੇ ਕੀ ਗੱਲ ਆ? ਲੋਕਾਂ ਨੂੰ ਤੰਗ ਕਰਨ ਵਾਸਤੇ ਬੈਠੇ ਤੁਸੀਂ ਇੱਥੇ? ਇੱਥੇ ਜਿਹੜੇ ਸਾਰੇ ਘਰ ਹੈਰਾਨ ਪਏ ਪਏ ਨੇ, ਸਾਰੇ ਘਰ ਹੀ ਹੈਰਾਨ ਨੇ, ਚੀਕਾਂ ਮਾਰਦੇ ਲੋਕਾਂ ਨੂੰ ਤੰਗ ਕਰਕੇ ਚੀਕਾਂ ਮਾਰਦੇ।
ਜੇ ਕੋਈ ਹੋਰ ਅਮਲਦਾਰੀ ਆ ਕੇ ਇੱਥੇ ਉਹ ਕਰੂਗਾ ਨਾ, ਅਸੀਂ ਫਿਰ ਵੀ ਆਵਾਂਗੇ।
ਹੱਥ ਜੋੜ ਕੇ ਬੇਨਤੀ ਹੈ ਬੇਟਾ, ਜਾ।
ਹੱਥ ਨਾਲ ਜੋੜੋ ਸਾਡੇ ਮੂਹਰੇ। ਆ ਇਹਨਾਂ ਨੇ ਬਾਜ ਬੜੀ ਘੱਟ ਕੇ ਰੱਖਿਆ ਕਰੋ ਥੋੜੀ ਤੁਸੀਂ।
ਮੈਂ ਇਹਨਾਂ ਨੂੰ ਬਦਨਾਮ ਸਿਖਾਈ ਜਾਂਦਾ ਮੈਂ।
ਬਾਜ ਨਾਲ ਵੀ ਘਟਾ ਕੇ ਰੱਖਿਆ ਕਰੋ, ਬਾਜ ਨਾਲ ਕਰੋ, ਲੋਕਾਂ ਨਹੀਂ ਸਾਰੇ ਕੋ ਜਾਣਗੇ।
ਤੁਸੀਂ ਇਹਨਾਂ ਨੂੰ ਅਸੀਂ ਕੁਛ ਨਹੀਂ ਕਿਹਾ, ਇਹਨਾਂ ਨੂੰ ਆਪ ਨਾ ਕਿਹਾ।
ਅਸੀਂ ਕੱਲਾ ਆਪਦੇ ਸਿੰਘ ਨੂੰ ਫੜਨਾ ਹੈਗੇ ਜਿਹੜਾ ਗਲਤੀ ਕਰਦਾ।
ਚਲੋ ਚਲੋ।
ਚਲੋ।
ਤੇ ਮੰਨ ਲਾ।